ਦੋਸਤੋ ਆਪਾਂ ਨੂੰ ਆਪਣਾ ਵਿਹਾਰ ਨਾ ਰਾਜਾਂ ਵਰਗਾ ਰੱਖਣਾ ਚਾਹੀਦਾ ਹੈ ਇਸ ਦਾ ਇੱਕ ਉਦਾਹਰਣੇ ਬਹੁਤ ਪੁਰਾਣੇ ਟਾਈਮ ਦੀ ਗੱਲ ਹੈ ਜੰਗਲ 'ਚ ਕੋਈ ਰਾਹ ਲੰਘਦਾ ਸੀ ਵੱਡਾ ਉੱਥੇ ਸੀ ਰਾਜਾਂ ਦਾ ਲੰਘਾ ਟਾਪਾ ਬਹੁਤ ਉੱਥੇ ਉਸ ਰਾਹ ਦੇ ਨਾਲ ਇੱਕ ਬਜ਼ੁਰਗ ਟੋਕਰੀ 'ਚ ਫਲ ਰੱਖ ਕੇ ਵਿਆਹ ਕਰੇ ਉਹ ਬਜ਼ੁਰਗ ਸੀ ਅੱਖਾਂ ਤੋਂ ਨਾ ਪਰ ਉਹਦਾ ਕੀ ਸੀ ਵੀ ਉਹ ਫਲ ਸਿਰਫ ਰਾਜਾਂ ਨੂੰ ਵੇਚਦਾ ਸੀਗਾ ਵਧੀਆ ਫਲ ਲਿਆਉਂਦਾ ਸੀ ਚੋਕ ਕੇ ਸਿਰੇ ਦੇ ਤੇ ਸਿਰਫ ਰਾਜਾਂ ਨੂੰ ਵੇਚਦਾ ਸੀ ਇੱਕ ਰਾਜੇ ਦੇ ਮਨ 'ਚ ਸ਼ੰਕਾ ਹੋਈ ਵੀ ਇਹ ਬਜ਼ੁਰਗ ਹੈ ਤੇ ਅੱਖਾਂ ਤੋਂ ਆਣਾ ਹੈ ਤੇ ਇਹਨੂੰ ਪਤਾ ਕਿਵੇਂ ਲੱਗਦਾ ਹੈ ਵੀ ਜੋ ਫਲ ਲੈਣ ਆਇਆ ਉਹ ਰਾਜਾ ਹੀ ਹੈ ਉਹਨੇ ਇਸ ਚੀਜ਼ ਨੂੰ ਪਰਖਣਾ ਚਾਹਿਆ ਉਹਨੇ ਸਭ ਤੋਂ ਪਹਿਲਾਂ ਨਾ ਆਪਣਾ ਇੱਕ ਸਪਾਈ ਭੇਜਿਆ ਉਹ ਤੋਂ ਫਲ ਲੈਣ ਉਹਨੇ ਬਜ਼ੁਰਗ ਤੋਂ ਫਲ ਮੰਗੇ ਬਜ਼ੁਰਗ ਆਂਦਾ ਵੀ ਨਹੀਂ ਇਹ ਫਲ ਸਿਰਫ ਰਾਜਿਆਂ ਵਾਸਤੇ ਨੇ ਰਾਜੇ ਖਰੀਦ ਸਕਦੇ ਨੇ ਇਹਨੂੰ ਫਿਰ ਉਹਨੇ ਆਪਦਾ ਸੈਨਾਪਤੀ ਭੇਜਿਆ ਉਹਨੂੰ ਵੀ ਬਜ਼ੁਰਗ ਨੇ ਵਾਪਸ ਭੇਜਤਾ ਵੀ ਮੇਰਾ ਸੂਲ ਹੈ ਵੀ ਸਿਰਫ ਰਾਜਾ ਹੀ ਫਲ ਲੈ ਸਕਦਾ ਆ ਕੇ ਖਰੀਦ ਸਕਦਾ ਹੈ ਫਿਰ ਰਾਜਾ ਖੁਦ ਗਿਆ ਉਹਨੇ ਵੀ ਫਲ ਮੰਗੇ ਉਹਦੇ ਤੋਂ ਉਹਨੇ ਉਹਨੂੰ ਜਿੰਨੇ ਫਲ ਮੰਗੇ ਉਹਨੇ ਤੋਲਤੇ ਰਾਜੇ ਨੇ ਸੋਚਿਆ ਵੀ ਮੈਂ ਬਜ਼ੁਰਗ ਨੂੰ ਪੁੱਛਾਂ ਦੱਸੇ ਵੀ ਇਹਨੂੰ ਪਤਾ ਕਿਵੇਂ ਲੱਗਦਾ ਹੈ ਵੀ ਜੋ ਫਲ ਲੈਣ ਆਇਆ ਉਹ ਰਾਜਾ ਹੀ ਹੈ ਉਹਨੇ ਬਜ਼ੁਰਗ ਨੂੰ ਪੁੱਛਿਆ ਵੀ ਇਸ ਬਾਰੇ ਬਜ਼ੁਰਗ ਕਹਿੰਦਾ ਰਾਜਨ ਜਦ ਤੁਹਾਡਾ ਸਪਾਈ ਆਇਆ ਸੀ ਫਲ ਲੈਣ ਉਹਦੀ ਬੋਲੀ ਫਿਰ ਤੁਸੀਂ ਸੈਨਾਪਤੀ ਭੇਜਿਆ ਉਹਦੀ ਬੋਲੀ ਤੇ ਤੁਹਾਡੀ ਬੋਲੀ ਚ ਦਿਨ ਰਾਤ ਦਾ ਅੰਤਰ ਹੈ ਸੋ ਦੋਸਤੋ ਰਾਜਵਰਗਾ ਵਿਹਾਰ ਰੱਖੋ ਜ਼ਿੰਦਗੀ ਚ ਰਾਜਾ ਐਵੇਂ ਹੀ ਰਾਜਾ ਨਹੀਂ ਹੁੰਦਾ ਉਹ ਕਿਸੇ ਗੱਲ ਨਾਲ ਹੀ ਰਾਜਾ ਹੁੰਦਾ ਹੈ ਉਹਦੀ ਬੋਲੀ ਚ ਮਠਾਸ ਗੱਲ ਜੋ ਵਜਨ ਇਹ ਸਭ ਹੁੰਦਾ ਹੈ ਤਾਂ ਹੀ ਉਹ ਰਾਜਾ ਹੁੰਦਾ ਹੈ